ਆਪਣੀ ਟਰਮ ਪੂਰੀ ਕਰ ਲੈਣਗੇ ਭਗਵੰਤ ਸਿੰਘ ਮਾਨ?
ਮੁਸ਼ਕਿਲ ਹੈ।
ਤੁਹਾਡੀ ਸਟੱਡੀ ਕੀ ਕਹਿੰਦੀ ਹੈ?
ਬਹੁਤ ਮੁਸ਼ਕਿਲ ਹੈ। 27 ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ, ਪੂਰੀ ਪੂਰੀ ਪ੍ਰੋਬੇਬਿਲਿਟੀ ਹੈ ਕਿ ਚੰਨੀ ਸਾਹਿਬ ਸੀਐਮ ਬਣਨਗੇ ਪੰਜਾਬ।
ਬਿਗ ਬੌਸ ਦੇ ਵਿੱਚ ਇੱਕ ਕਨਵਰਸੇਸ਼ਨ ਦੌਰਾਨ ਦੋ ਪਾਰਟਿਸਪੈਂਟ ਗੱਲ ਕਰਦੇ ਨੇ ਸਿੱਧੂ ਮੂਸੇਵਾਲਾ ਬਾਰੇ। ਇਹਨਾਂ ਦੇ ਕੋਲ ਸਿੱਧੂ ਆਇਆ ਸੀ, ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਇਹਨਾਂ ਵੱਲੋਂ ਕੁਝ ਚੀਜ਼ਾਂ ਪ੍ਰੈਡਿਕਟ ਕੀਤੀਆਂ ਗਈਆਂ। ਥੋੜਾ ਜਿਹਾ ਮੈਂ ਪੰਜਾਬ ਵੱਲ ਆਵਾਂ।
ਜੀ।
27 ਦੇ ਵਿੱਚ ਰੁਦਰਾ ਕਰਨ ਪ੍ਰਤਾਪ ਨੂੰ ਕਿੱਦਾਂ ਲੱਗਦਾ?
27 ਦੇ ਵਿੱਚ
ਟਵੀਟ ਪਾ ਦੋਗੇ ਥੋੜੇ ਟਾਈਮ ਤੱਕ ਕਿ ਨਹੀਂ ਅਜੇ?
ਟਵੀਟ ਪਾਈ ਹੋਈ ਹੈ ਜੀ।
ਪਾਈ ਹੋਈ ਹੈ?
ਹਾਂਜੀ, 27 ਦੇ ਵਿੱਚ ਕਾਂਗਰਸ ਪਾਰਟੀ ਅੱਛਾ ਕਰੇਗੀ ਪੰਜਾਬ ਦੇ ਵਿੱਚ। ਬੀਜੇਪੀ ਦਾ ਗ੍ਰਾਫ ਪੰਜਾਬ 'ਚ ਵਧੇਗਾ। ਵੋਟ ਸ਼ੇਅਰ ਤਾਂ ਚਲੋ ਲੋਕ ਸਭਾ 'ਚ ਵੀ ਵਧੇਗਾ, ਗ੍ਰਾਫ ਵਧੇਗਾ। ਆਮ ਆਦਮੀ ਪਾਰਟੀ ਸਟਰਗਲ ਕਰੇਗੀ ਪੰਜਾਬ ਦੇ ਵਿੱਚ, ਮਤਲਬ ਕਿ ਰਾਈਟ ਗਵਰਨੈਂਸ ਤੇ ਥੋੜਾ ਮਤਲਬ ਕਿ ਲਾਅ ਐਂਡ ਆਰਡਰ ਦੇ ਵਿੱਚ ਤਾਂ ਚਲੋ ਪੰਜਾਬ ਦੇ ਵਿੱਚ ਕਾਫੀ ਬਦਲਾਅ ਆਇਆ ਹੀ ਹੈ, ਨੈਗੇਟਿਵ ਗਈ ਹੈ ਚੀਜ਼ਾਂ ਕਾਫੀ। ਬਟ 27 ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ, ਪੂਰੀ ਪੂਰੀ ਪ੍ਰੋਬੇਬਿਲਿਟੀ ਹੈ ਕਿ ਚੰਨੀ ਸਾਹਿਬ ਸੀਐਮ ਬਣਨਗੇ ਪੰਜਾਬ ਦੇ।
ਇਹ ਬਹੁਤ ਵੱਡੀ ਸਟੇਟਮੈਂਟ ਹੁੰਦੀ ਹੈ ਇਦਾਂ ਕਹਿਣਾ। ਮੈਨੂੰ ਲੱਗਦਾ ਕਿ ਕਰੀਅਰ ਇੱਕ ਤਰ੍ਹਾਂ ਦੇ ਨਾਲ ਦਾਅ ਤੇ ਲਾਉਣ ਵਾਲੀ ਗੱਲ ਹੁੰਦੀ ਹੈ। ਜੇ ਤੁਸੀਂ ਜਦੋਂ ਤੁਸੀਂ ਦੋਨੋਂ ਉਹਨੂੰ ਲੈਂਦੇ ਹੋ ਕਿ ਮੈਨੂੰ ਨਹੀਂ ਫਰਕ ਪੈਂਦਾ।
ਕੋਈ ਗੱਲ ਨਹੀਂ ਭਾਜੀ, ਮੇਰਾ ਕਰੀਅਰ ਨਹੀਂ ਹੈ ਭਾਜੀ ਇਹ, ਠੀਕ ਹੈ।
ਹਾਂ।
ਆਈ ਲਵ ਐਸਟ੍ਰੋਲੋਜੀ, ਰਿਸਪੈਕਟ ਹੈ ਇਸ ਵਿੱਦਿਆ ਲਈ, ਬਟ ਜੋ ਗੱਲ ਸੱਚ ਹੈ ਮੈਂ ਤਾਂ ਸੱਚ ਹੀ ਗੱਲ ਬੋਲਾਂ, ਜੋ ਮੇਰੀ ਪੜ੍ਹਾਈ ਕਹਿੰਦੀ ਹੈ।
ਤਾਂ ਤੁਸੀਂ ਇਹ ਬਹੁਤ ਵੱਡੀ ਸਟੇਟਮੈਂਟ ਹੁੰਦੀ ਹੈ ਔਨ ਕੈਮਰਾ ਕਹਿਣਾ ਕਿ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ 27 ਦੇ ਵਿੱਚ ਕਾਂਗਰਸ ਸਰਕਾਰ ਫਾਰਮ ਕਰ ਸਕਦੀ ਹੈ ਔਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣ ਸਕਦੇ ਨੇ।
ਜੀ ਜੀ, ਬਿਲਕੁਲ ਬਣ ਸਕਦੇ ਨੇ ਜੀ।
ਇਹ ਵੱਡੀ ਗੱਲ ਹੈ। ਇਹ ਤੁਸੀਂ ਜੇ ਮੈਂ ਥੋੜਾ ਜਿਹਾ ਪੁੱਛਾਂ, ਜੇ ਤੁਸੀਂ ਦੱਸ ਸਕਦੇ ਹੋ ਤਾਂ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਚਾਰਟ ਦੇ ਵਿੱਚ ਕਿਹੜਾ ਗ੍ਰਹਿ ਵਧੀਆ
ਤੇ ਕੰਬੀਨੇਸ਼ਨ ਹੀ ਹੁੰਦਾ ਹੈ ਵਧੀਆ, ਬਟ ਮੈਂ ਜਿਵੇਂ ਚੰਨੀ ਸਾਹਿਬ ਨੂੰ ਮੈਂ ਆਬਜ਼ਰਵ ਕੀਤਾ ਹੈ, ਠੀਕ ਹੈ, ਉਹਨਾਂ ਦੇ ਇੰਟਰਵਿਊਜ਼ ਦੇ ਵਿੱਚ ਵੀ, ਠੀਕ ਹੈ, ਉਹਨਾਂ ਦਾ ਮੈਨੂੰ ਡਿਟੇਲ ਵਗੈਰਾ ਇੱਕ ਕਿਸੇ ਫਰੈਂਡ ਦੇ ਥਰੂ ਮਿਲੀਆਂ ਸੀ ਉਹਨਾਂ ਦੀ ਡਿਟੇਲ ਵੀ ਮੈਨੂੰ, ਠੀਕ ਹੈ।
ਜਾਂ ਕੰਬੀਨੇਸ਼ਨ? ਹੂੰ
ਉਹਨਾਂ ਦੀ ਨੀਅਤ ਬਹੁਤ ਅੱਛੀ ਹੈ। He is a very humble person.
ਹੂੰ ਹੂੰ
ਜੋ ਉਹਨਾਂ ਦਾ ਸੈਟਰਨ ਬਹੁਤ ਅੱਛਾ ਹੈ ਉਹਨਾਂ ਦੇ ਚਾਰਟ ਦੇ ਵਿੱਚ। ਤੇ ਸੈਟਰਨ ਦੇ ਆਪਾਂ ਹੁਣੀ ਗੱਲ ਕਰ ਰਹੇ ਸੀਗੇ, ਸ਼ਨੀ ਕੀ ਹੈ ਕਿ ਤੁਸੀਂ ਆਪਣੇ ਅਨਪ੍ਰਿਵਿਲੇਜਡ ਲੋਕਾਂ ਨੂੰ, ਜੋ ਲੋਕ ਸਮਾਜਿਕ ਤੌਰ ਤੇ ਵੀਕ ਨੇ, ਤੁਸੀਂ ਉਹਨਾਂ ਨਾਲ ਕਿਵੇਂ ਬਿਹੇਵ ਕਰਦੇ ਹੋ, ਉਹ ਅਪਲਿਫਟ ਕਰਦੇ ਨੇ ਉਹਨਾਂ ਨੂੰ।
ਹੂੰ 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 ਹੂੰ
ਉਹ ਇੱਕ ਮਾਸ ਲੀਡਰ ਇਸੀ ਵਜ੍ਹਾ ਤੋਂ ਬਣੇ ਨੇ ਕਿ ਜੋ ਗਰੀਬ ਗਰੀਬ ਲੋਕਾਂ ਦੀ ਉਹ ਗੱਲ ਕਰਦੇ ਨੇ।
ਗਰੀਬਾਂ ਬਾਰੇ ਸੋਚਦੇ ਨੇ ਤੇ ਉਹਨਾਂ ਦਾ ਲਾਈਫ ਸਟਾਈਲ ਬਹੁਤ ਹੰਬਲ ਹੈ।
ਵੈਸੇ ਕੰਬੀਨੇਸ਼ਨ ਜੇ ਮੈਂ ਆਵਾਂ ਆਪਣੇ ਸਵਾਲ ਤੇ ਵਾਪਸ ਸ਼ਨੀ ਦੇ ਨਾਲ ਕਿਹੜੇ ਗ੍ਰਹਿ ਦਾ ਵਧੀਆ ਕੰਬੀਨੇਸ਼ਨ ਉਹਨਾਂ ਦਾ?
ਜੀ, ਬੈਸਟ ਉਹਨਾਂ ਸੈਟਰਨ ਹੈ।
ਸਭ ਸੈਟਰਨ ਬਹੁਤ ਵਧੀਆ ਉਹਨਾਂ ਦਾ।
ਜੀ।
ਤਾਂ ਉਹਦੇ ਕਰਕੇ ਹੀ ਉਹਨਾਂ ਨੂੰ ਪਹਿਲਾਂ ਵੀ ਮੌਕਾ ਮਿਲਿਆ, ਅਚਨਚੇਤ ਮਿਲਿਆ ਸੀ ਇੱਕਦਮ ਉਦੋਂ।
ਜੀ ਜੀ ਜੀ
ਤਾਂ ਤੁਹਾਨੂੰ ਲੱਗਦਾ ਕਿ ਅੱਗੇ ਵੀ ਮਿਲੇਗਾ?
ਜੀ, ਬਿਲਕੁਲ।
ਆਪਣੀ ਟਰਮ ਪੂਰੀ ਕਰ ਲੈਣਗੇ ਭਗਵੰਤ ਸਿੰਘ ਮਾਨ?
ਮੁਸ਼ਕਿਲ ਹੈ।
ਤੁਹਾਡੀ ਸਟੱਡੀ ਕੀ ਕਹਿੰਦੀ ਹੈ?
ਬਹੁਤ ਮੁਸ਼ਕਿਲ ਹੈ। 27 ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ, ਪੂਰੀ ਪੂਰੀ ਪ੍ਰੋਬੇਬਿਲਿਟੀ ਹੈ ਕਿ ਚੰਨੀ ਸਾਹਿਬ ਸੀਐਮ ਬਣਨਗੇ ਪੰਜਾਬ ਦੇ।
ਬਿਗ ਬੌਸ ਦੇ ਵਿੱਚ ਇੱਕ ਕਨਵਰਸੇਸ਼ਨ ਦੌਰਾਨ ਦੋ ਪਾਰਟਿਸਪੈਂਟ ਗੱਲ ਕਰਦੇ ਨੇ ਸਿੱਧੂ ਮੂਸੇਵਾਲਾ ਬਾਰੇ। ਇਹਨਾਂ ਦੇ ਕੋਲ ਸਿੱਧੂ ਆਇਆ ਸੀ, ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਇਹਨਾਂ ਵੱਲੋਂ ਕੁਝ ਚੀਜ਼ਾਂ ਪ੍ਰੈਡਿਕਟ ਕੀਤੀਆਂ ਗਈਆਂ। ਥੋੜਾ ਜਿਹਾ ਮੈਂ ਪੰਜਾਬ ਵੱਲ ਆਵਾਂ।
ਜੀ।
27 ਦੇ ਵਿੱਚ ਰੁਦਰਾ ਕਰਨ ਪ੍ਰਤਾਪ ਨੂੰ ਕਿੱਦਾਂ ਲੱਗਦਾ?
27 ਦੇ ਵਿੱਚ
ਟਵੀਟ ਪਾ ਦੋਗੇ ਥੋੜੇ ਟਾਈਮ ਤੱਕ ਕਿ ਨਹੀਂ ਅਜੇ?
ਟਵੀਟ ਪਾਈ ਹੋਈ ਹੈ ਜੀ।
ਪਾਈ ਹੋਈ ਹੈ।
ਹਾਂਜੀ, 27 ਦੇ ਵਿੱਚ ਕਾਂਗਰਸ ਪਾਰਟੀ ਅੱਛਾ ਕਰੇਗੀ ਪੰਜਾਬ ਦੇ ਵਿੱਚ।
ਅੱਛਾ। ਹੂੰ
ਬੀਜੇਪੀ ਦਾ ਗ੍ਰਾਫ ਪੰਜਾਬ 'ਚ ਵਧੇਗਾ।
ਹੂੰ
ਵੋਟ ਸ਼ੇਅਰ ਤਾਂ ਚਲੋ ਲੋਕ ਸਭਾ 'ਚ ਵੀ ਵਧੇ, ਗ੍ਰਾਫ ਵਧੇਗਾ। ਆਮ ਆਦਮੀ ਪਾਰਟੀ ਸਟਰਗਲ ਕਰੇਗੀ ਪੰਜਾਬ ਦੇ ਵਿੱਚ, ਮਤਲਬ ਕਿ ਰਾਈਟ ਗਵਰਨੈਂਸ ਤੇ ਥੋੜਾ ਮਤਲਬ ਕਿ ਲਾਅ ਐਂਡ ਆਰਡਰ ਦੇ ਵਿੱਚ ਤਾਂ ਚਲੋ ਪੰਜਾਬ ਦੇ ਵਿੱਚ ਕਾਫੀ ਬਦਲਾਅ ਆਇਆ ਹੀ ਹੈ, ਨੈਗੇਟਿਵ ਗਈ ਹੈ ਚੀਜ਼ਾਂ ਕਾਫੀ।
ਹੂੰ ਹੂੰ ਹੂੰ
ਬਟ 27 ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ, ਪੂਰੀ ਪੂਰੀ ਪ੍ਰੋਬੇਬਿਲਿਟੀ ਹੈ ਕਿ ਚੰਨੀ ਸਾਹਿਬ ਸੀਐਮ ਬਣਨਗੇ ਪੰਜਾਬ ਦੇ।
ਹੂੰ ਇਹ ਬਹੁਤ ਵੱਡੀ ਸਟੇਟਮੈਂਟ ਹੁੰਦੀ ਹੈ ਇਦਾਂ ਕਹਿਣਾ।
ਜੀ,
ਮੈਨੂੰ ਲੱਗਦਾ ਕਿ ਕਰੀਅਰ ਇੱਕ ਤਰ੍ਹਾਂ ਦੇ ਨਾਲ ਦਾਅ ਤੇ ਲਾਉਣ ਵਾਲੀ ਗੱਲ ਹੁੰਦੀ ਹੈ। ਜੇ ਤੁਸੀਂ ਜਦੋਂ ਤੁਸੀਂ ਦੋਨੋਂ ਉਹਨੂੰ ਲੈਂਦੇ ਹੋ ਕਿ ਮੈਨੂੰ ਨਹੀਂ ਫਰਕ ਪੈਂਦਾ।
ਕੋਈ ਗੱਲ ਨਹੀਂ ਭਾਜੀ, ਮੇਰਾ ਕਰੀਅਰ ਨਹੀਂ ਹੈ ਭਾਜੀ ਇਹ, ਠੀਕ ਹੈ।
ਹਾਂ।
ਆਈ ਲਵ ਐਸਟ੍ਰੋਲੋਜੀ, ਰਿਸਪੈਕਟ ਹੈ ਇਸ ਵਿੱਦਿਆ ਲਈ, ਬਟ ਜੋ ਗੱਲ ਸੱਚ ਹੈ, ਮੈਂ ਤਾਂ ਸੱਚ ਹੀ ਗੱਲ ਬੋਲ ਰਿਹਾ, ਜੋ ਮੇਰੀ ਪੜ੍ਹਾਈ ਕਹਿੰਦੀ ਹੈ।
ਹੂੰ। ਤਾਂ ਤੁਸੀਂ ਇਹ ਬਹੁਤ ਵੱਡੀ ਸਟੇਟਮੈਂਟ ਹੁੰਦੀ ਹੈ ਔਨ ਕੈਮਰਾ ਕਹਿਣਾ ਕਿ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ 27 ਦੇ ਵਿੱਚ ਕਾਂਗਰਸ ਸਰਕਾਰ ਫਾਰਮ ਕਰ ਸਕਦੀ ਹੈ ਔਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣ ਸਕਦੇ ਨੇ।
ਜੀ, ਬਿਲਕੁਲ ਬਣ ਸਕਦੇ ਨੇ ਜੀ।
ਇਹ ਵੱਡੀ ਗੱਲ ਹੈ। ਇਹ ਤੁਸੀਂ ਜੇ ਮੈਂ ਥੋੜਾ ਜਿਹਾ ਪੁੱਛਾਂ, ਜੇ ਤੁਸੀਂ ਦੱਸ ਸਕਦੇ ਹੋ ਤਾਂ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਚਾਰਟ ਦੇ ਵਿੱਚ ਕਿਹੜਾ ਗ੍ਰਹਿ ਵਧੀਆ
ਤੇ ਕੰਬੀਨੇਸ਼ਨ ਹੀ ਹੁੰਦਾ ਹੈ ਵਧੀਆ, ਬਟ ਮੈਂ ਜਿਵੇਂ ਚੰਨੀ ਸਾਹਿਬ ਨੂੰ ਮੈਂ ਆਬਜ਼ਰਵ ਕੀਤਾ ਹੈ, ਠੀਕ ਹੈ, ਉਹਨਾਂ ਦੇ ਇੰਟਰਵਿਊਜ਼ ਦੇ ਵਿੱਚ ਵੀ, ਠੀਕ ਹੈ, ਉਹਨਾਂ ਦਾ ਮੈਨੂੰ ਡਿਟੇਲ ਵਗੈਰਾ ਇੱਕ ਕਿਸੇ ਫਰੈਂਡ ਦੇ ਥਰੂ ਮਿਲੀਆਂ ਸੀ ਉਹਨਾਂ ਦੀ ਡਿਟੇਲ ਵੀ ਮੈਨੂੰ, ਠੀਕ ਹੈ।
ਜਾਂ ਕੰਬੀਨੇਸ਼ਨ? ਹੂੰ
ਉਹਨਾਂ ਦੀ ਨੀਅਤ ਬਹੁਤ ਅੱਛੀ ਹੈ। He is a very humble person.
ਹੂੰ ਹੂੰ
ਉਹਨਾਂ ਦਾ ਸੈਟਰਨ ਬਹੁਤ ਅੱਛਾ ਹੈ ਉਹਨਾਂ ਦੇ ਚਾਰਟ ਦੇ ਵਿੱਚ। ਤੇ ਸੈਟਰਨ ਦੇ ਆਪਾਂ ਹੁਣੀ ਗੱਲ ਕਰ ਰਹੇ ਸੀਗੇ, ਸ਼ਨੀ ਕੀ ਹੈ ਕਿ ਤੁਸੀਂ ਆਪਣੇ ਅਨਪ੍ਰਿਵਿਲੇਜਡ ਲੋਕਾਂ ਨੂੰ, ਜੋ ਲੋਕ ਸਮਾਜਿਕ ਤੌਰ ਤੇ ਵੀਕ ਨੇ, ਤੁਸੀਂ ਉਹਨਾਂ ਨਾਲ ਕਿਵੇਂ ਬਿਹੇਵ ਕਰਦੇ ਹੋ, ਉਹ ਅਪਲਿਫਟ ਕਰਦੇ ਨੇ ਉਹਨਾਂ ਨੂੰ। ਉਹ ਇੱਕ ਮਾਸ ਲੀਡਰ ਇਸੀ ਵਜ੍ਹਾ ਤੋਂ ਬਣੇ ਨੇ ਕਿ ਜੋ ਗਰੀਬ ਗਰੀਬ ਲੋਕਾਂ ਦੀ ਉਹ ਗੱਲ ਕਰਦੇ ਨੇ, ਗਰੀਬਾਂ ਬਾਰੇ ਸੋਚਦੇ ਨੇ, ਤੇ ਉਹਨਾਂ ਦਾ ਲਾਈਫ ਸਟਾਈਲ ਬਹੁਤ ਹੰਬਲ ਹੈ।
ਵੈਸੇ ਕੰਬੀਨੇਸ਼ਨ ਜੇ ਮੈਂ ਆਵਾਂ ਆਪਣੇ ਸਵਾਲ ਤੇ ਵਾਪਸ ਸ਼ਨੀ ਦੇ ਨਾਲ ਕਿਹੜੇ ਗ੍ਰਹਿ ਦਾ ਵਧੀਆ ਕੰਬੀਨੇਸ਼ਨ ਉਹਨਾਂ ਦਾ?
ਜੀ, ਬੈਸਟ ਉਹਨਾਂ ਸੈਟਰਨ ਹੀ ਹੈ।
ਸਭ ਸੈਟਰਨ ਬਹੁਤ ਵਧੀਆ ਉਹਨਾਂ ਦਾ।
ਜੀ।
ਤਾਂ ਉਹਦੇ ਕਰਕੇ ਹੀ ਉਹਨਾਂ ਨੂੰ ਪਹਿਲਾਂ ਵੀ ਮੌਕਾ ਮਿਲਿਆ, ਅਚਨਚੇਤ ਮਿਲਿਆ ਸੀ ਇੱਕਦਮ ਉਦੋਂ।
ਜੀ ਜੀ ਜੀ।
ਤਾਂ ਤੁਹਾਨੂੰ ਲੱਗਦਾ ਕਿ ਅੱਗੇ ਵੀ ਮਿਲੇਗਾ?
ਜੀ, ਬਿਲਕੁਲ।